ਰਾਜਪੁਰ ਪੁਲਿਸ ਨੇ ਸਸ਼ਪੀ ਸਾਹਿਬ ਦੀ ਸੁਪਰਵਾਈਜ਼ਨ ਚ ਬਹੁਤ ਵਧੀਆ ਕੰਮ ਕੀਤਾ 15 ਤਰੀਕ ਨੂੰ ਦੋ ਵਿਅਕਤੀਆਂ ਨੂੰ ਰੈਸਟ ਕੀਤਾ ਜਾਂਦਾ ਕਰਮਵੀਰ ਤੇ ਸੁਖਪ੍ਰੀਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਪਰ ਇਹ ਦੋਨੋਂ ਬੰਦੇ ਸਾਡੇ ਦੇਸ਼ ਦੀਆਂ ਸੀਕ੍ਰੀਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ ਇਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਰੀਆਂ ਚੀਜ਼ਾਂ ਦਾ ਪਤਾ ਲੱਗਾ ਇਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀ ਆ ਉਹ ਸਾਰੀਆਂ ਸਾਡੇ ਧਿਆਨ ਚ ਆ ਗਈਆਂ ਪੰਜਾਬ ਹਿਮਾਚਲ ਅਨ ਜੀ ਐਨ ਕੇ ਕਿੰਨਾ ਸਟੇਟਾਂ 'ਚ ਇਹ ਗਏ ਆ ਕਿੰਨਾ ਸਟੇਟਾਂ 'ਚ ਜਾ ਕੇ ਇਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀ ਆ ਇਹ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਡ ਸਿਗੇ ਪਹਿਲੋ ਵੀ ਇਹ ਉਹਨਾਂ ਨਾਲ ਪਾਕਿਸਤਾਨ 'ਚ ਜਿਹੜੇ ਸਮਗਲਰ ਹੈਗੇ ਆ ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ ਉਹਨਾਂ ਦੇ ਇਹ ਮੈਂਬਰ ਸੀਗੇ ਉਹਨਾਂ ਦੇ ਜ਼ਰੀਏ ਹੀ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ਆਈਐਸਆਈ ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ ਇਹਨਾਂ ਨੂੰ ਹੁਣ ਤੱਕ 1 ਲੱਖ ਰੁਪਿਆ ਇਹ ਜਿਹੜੀਆਂ ਸੀਕ੍ਰੀਟ ਇਨਫੋਰਮੇਸ਼ਨਸ ਲੀਕ ਕਰੇ ਚ ਇਹਨਾਂ ਨੂੰ 1 ਲੱਖ ਰੁਪਿਆ ਵੀ ਆਨਲਾਈਨ ट्रांजੈਕਸ਼ਨ ਹੋਈ ਆ ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਕਿ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ट्रांजੈਕਸ਼ਨ ਹੋਈਆਂ ਆ ਤੇ ਉਹਨਾਂ ਨੂੰ ਵੀ ਅਸੀਂ ਡਿਟੇਲ ਚ ਲੱ ਕੇ ਜਾਵਾਂਗੇ ਵੀ ਇਨਾਂ ਦਾ ਹੀ ਇੱਕ ਹੋਰ ਸਾਥੀ ਇਹਨਾਂ ਦਾ ਰਿਸ਼ਤੇਦਾਰ ਬਰਦਾਸਪੁਰ ਜੇਲ੍ਹ ਵਿੱਚ ਹੈ ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸ ਜਿਹੜੇ 스ਮਗਲਰ ਸੀ ਆਈਐਸਆਈ ਸੀ ਉਹਨਾਂ ਦੇ ਨਾਲ ਇੰਟੈਕਚ ਹੋਈ ਸੀਗੇ ਤੇ ਉਹਨੇ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲਾ ਕੇ ਅਰੈਸਟ ਕਰਕੇ ਉਹਦੀ ਵੀ ਇਸ ਕੇਸ ਵਿੱਚ ਅਰੈਸਟ ਪਵਾ ਕੇ ਇਨਾਂ ਦੀ ਇੰਟੈਰੋਗੇਸ਼ਨ ਚ ਕੁਝ ਹੋਰ ਵਿਅਕਤੀ ਵੀ ਨਾਮਿਨੇਟ ਹੋਏ ਆ ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ ਕਵਰੀ ਵੀ ਹੋਈ ਅ ਇਹਨਾਂ ਤੋਂ ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ 30 4 ਦੇ ਜਿਹੜਾ ਪਿਸਤਲ ਆ ਉਹਦੇ 8 ਰਾਉਂਡ ਵੀ ਇਹਨਾਂ ਤੋਂ ਮਿਲੇ ਥੈਂਕ ਯੂ ਸਰ ਕੋਈ ਕੁਝ ਮੋਬਾਈਲ ਸੀ ਇਹਦਾ ਮੋਬਾਈਲ ਹਾਂ ਜਿਹੜਾ ਦੇਖੋ ਮੋਬਾਈਲ ਫੋਨ ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਜ਼ਰੀਏ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਆ ਜੀ ਔਰ ਕਾਫੀ ਉਸ ਵਿੱਚ ਸਾਨੂੰ ਇਹਨਾਂ ਦੇ ਖਿਲਾਫ ਐਵਿਡੈਂਸ ਮਿਲਿਆ ਜੀ ਸਟਰੋਂਗ ਪਹਿਲਗਾਮ ਹੋਣ ਤੋਂ ਬਾਅਦ ਇਹਨਾਂ ਨੇ ਸਾਨੂੰ ਪਹਿਲਗਾਮ ਦੇਖੋ ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰ ਨਾਲ ਤਾਂ ਪਹਿਲਾਂ ਨੇ ਇਨ ਟੱਚ ਸੀਗੇ ਪਰ ਜਦੋਂ ਇੱਕ ਪਹਿਲਗਾਮ ਇੱਕ ਟੈਰਿਸਟ ਐਕਟ ਹੁੰਦਾ ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇਖ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੀਟ ਇਨਫੋਰਮੇਸ਼ਨ ਆ ਰਿਗਾਰਡਿੰਗ आवर ਸਕਿਉਰਿਟੀ ਫੋਰਸੇਸ ਰਿਗਾਰਡਿੰਗ आवर ਆਰਮੀ ਉਹ ਸਾਨੂੰ ਭੇਜੋ ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ ਸੀ ਸਰ ਅਗਲੇ ਦੌਰਾਨ ਕੋਈ ਇਹਨੂੰ ਜਾਣਦੇ ਸੀ ਕਿ ਤੱਕ ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਕੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸੰਦੂਰ ਵੀ ਚੱਲ ਰਿਹਾ ਸੀ ਉਸ ਦੌਰਾਨ ਆਰਮੀ ਇਹ ਐਕਟਿਵ ਸੀਗੇ ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨਜ਼ ਲੀਕ ਕੀਤੀਆਂ ਸਰ ਇਹਦਾ ਕੋਈ ਕੁਝ ਕਰ ਸਕਦੇ ਜੀ ਨਹੀਂ ਮੈਂ ਉਹ ਡਿਸਕਲੋਜ਼ ਨਹੀਂ ਕਰ ਸਕੂੰਗਾ ਜੀ ਕਿਉਂਕਿ ਉਹ ਸਾਰੀਆਂ ਸੀਕ੍ਰੀਟ ਇਨਫੋਰਮੇਸ਼ਨਜ਼ ਆ ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਕਰ ਸਕੀ ਸਰ ਸੈਕਿੰਡਲੀ ਇਹਨਾਂ ਤੋਂ ਜਿਹੜਾ ਬੈਕਗ੍ਰਾਉਂਡ ਇਹਨਾਂ ਬੈਕਗ੍ਰਾਉਂਡ ਦਾ ਯਾਰ ਇਹ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋਈ ਗਈ ਜੀ ਕਿਉਂਕਿ ਆਲਰੇਡੀ ਇਹ ਚੀਜ਼ਾਂ ਚ ਇਨਵੋਲਡ ਸਗੇ ਔਰ ਅਸੀਂ ਸ਼ੁਰੂ ਤੋਂ ਹੀ ਜਰੂਰ ਤੋਂ ਇਹ ਆਪਰੇਸ਼ਨਸ ਦੂਰ ਹੁੰਦਾ ਜਾਂ ਉਸ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਇਸ ਚੀਜ਼ਾਂ ਪਰ ਏਕਟਿਵ ਸਗੀ ਕਿਉਂਕਿ ਸਾਨੂੰ ਇਨਫੋਰਮੇਸ਼ਨ ਸਗੀ ਕਿ ਇਦਾਂ ਦੇ ਬੰਦਿਆਂ ਤੋਂ ਹੀ ਸਾਡਾ ਦੁਸ਼ਮਣ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ ਇਸ ਮਖੋ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਅੱਗੇ ਵੀ ਇਹਨਾਂ ਬਾਰੇ ਅਸੀਂ ਬਰੀਫ ਕਰ ਚੁੱਕੇ ਆ ਦੋ ਤਿੰਨ ਮੁਕਦਮੇ ਦਰਜ ਹੋ ਚੁੱਕੇ ਆ ਦੇਖੋ ਜਿਹੜੇ ਵੀ ਬੰਦੇ ਸਾਡੇ ਕੋਲ ਲਿਸਟ 'ਚ ਹੁੰਦੇ ਆ ਜਿਹੜੇ ਆ ਟ੍ਰਾਂਸਬਾਰਡਰ ਸਮਗਲੀ ਵਿੱਚ ਇਨਵੋਲਡ ਹੁੰਦੇ ਜਾਂ ਜਿਨ੍ਹਾਂ ਤੇ ਪਹਿਲੇ ਪਰਚੇ ਦਰਜ ਹੁੰਦੇ ਸੀ ਸਾਰਿਆਂ ਤੇ ਨਜ਼ਰ ਰੱਖਦੇ ਆ ਉਹ ਸਾਰੀਆਂ ਚੀਜ਼ਾਂ ਤੇ ਨਜ਼ਰ ਹੁੰਦੀ ਆ ਇਹ ਵੀ ਆਪਰੇਸ਼ਨ ਬਰਦਾਸ਼ਪੁਰ ਇਸ ਵੱਲੋਂ ਇੰਟੈਲੀਜੈਂਸ ਬੇਸ ਆਪਰੇਸ਼ਨ ਸੀਗਾ ਜੀ ਔਰ ਉੱਤੇ ਹੀ ਇਹ ਕਾਵਯਾਬੀ ਮਿਲੀ ਆ ਔਰ ਇਹ ਕਾਫੀ ਇੰਪੋਰਟੈਂਟ ਇਹ ਮੋਡਿਊਲ ਸੀ ਜਿਹੜਾ ਬਸਪੀ ਦਾ ਕਾਫੀ ਇੰਪੋਰਟੈਂਟ ਮੋਡਿਊਲ ਸਰ ਬਾਰਡਰ ਡਿਸਟ੍ਰਿਕਟ ਬਾਰਡਰ ਵਿਲੇजेस ਦੇ ਇਨਰਿੰਗ ਆਫ ਮੰਡੇ ਜਿਹੜਾ ਮਿਸ਼ਰਾ ਜੀ ਦਾ ਸੀ ਉਹਦਾ ਉਹਦਾ ਵੀ ਕਨੈਕਸ਼ਨ ਹਾਂ ਗੁਰਦਾਸਪੁਰ ਦਾ ਹੀ ਰਹਿਣ ਵਾਲਾ ਜੀ ਉਹਦੇ ਕਲਾਸ ਕੋਈ ਆ ਇਹ ਕੋਈ